ਫਰੀ ਅੱਤਵਾਦੀ ਦੱਸਿਆ ਜਾ ਰਿਹਾ ਨੌਜਵਾਨੀ ਨੂੰ ਇਹ ਅੱਤਵਾਦੀ ਇਦਾਂ ਨਹੀਂ ਦੱਸੀ ਇੱਥੇ ਹੈਗੇ ਅੱਤਵਾਦੀ ਵੀ ਠੀਕ ਹੈ ਸਿੱਖ ਕੌਮ ਨੂੰ ਸਰਕਾਰ ਨੇ ਕਦੇ ਸਰਦਾਰ ਦਾ ਟੈਗ ਨਹੀਂ ਦਿੱਤਾ ਅੱਤਵਾਦ ਦਾ ਹੀ ਟੈਗ ਦਿੱਤਾ ਹੁਣ ਇਹਦੇ ਤੁਸੀਂ ਉਹਨਾਂ ਨੂੰ ਪੁੱਛੋ ਨਾ ਵੀ ਕਿਉਂ ਦਿੱਤਾ ਦੱਸੋ ਕੀ ਇਦਾਂ ਦਾ ਗਲਤ ਕੁਝ ਕੀਤਾ ਇਹਨਾਂ ਨੇ ਸੋਚਿਆ ਜਾਵੇ ਪੈ ਇਹਨਾਂ ਦਾ ਹੀ ਚਲਾਨ ਕੱਢੇ ਜਾਂਦੇ ਆ ਇਹਨਾਂ ਨੂੰ ਹੀ ਭਾਜੀ ਬੌਂਡ ਕੀਤੇ ਜਾਂਦੇ ਡਾਇਰੈਕਟਰ ਕਿੰਨੇ ਕਿੰਨੇ ਚਲਾਨ ਘਾੜ ਦਿੰਦੇ ਇਹਨਾਂ ਦਾ ਜ਼ਿੰਮੇਵਾਰ ਕੋਈ ਭਾਜੀ ਹੁੰਦਾ ਹੀ ਨਹੀਂ ਜਿੰਨੇ ਚਲਾਨ ਭਰ ਦਿੰਦੇ ਮਾਚਲ ਤੋਂ ਆ ਗਈ ਜੀ ਸੇਵਾ ਹਰਿਆਣੇ ਤੋਂ ਆ ਗਈ ਸੇਵਾ ਕੋਈ ਕਰਦਾ ਸੇਵਾ ਭਾਜੀ ਕੋਈ ਵੀ ਨਹੀਂ ਕਰਦਾ ਪੰਜਾਬ ਹੀ ਕਰ ਰਿਹਾ ਪੰਜਾਬ ਲਈ ਕਰ ਰਿਹਾ ਪਰ ਇਹ ਅੱਤਵਾਦੀ ਦੱਸਿਆ ਜਾ ਰਿਹਾ ਨੌਜਵਾਨੀ ਨੂੰ ਇਹ ਅੱਤਵਾਦੀ ਇਦਾਂ ਨਹੀਂ ਦੱਸੀ ਇੱਥੇ ਹੈਗੇ ਅੱਤਵਾਦੀ ਵੀ ਠੀਕ ਹੈ ਅਤਵਾਦੀ ਦੱਸਿਆ ਜਾਂਦਾ ਨੌਜਵਾਨਾਂ ਨੂੰ ਅਤਵਾਦ ਐਦਾਂ ਦਾ ਹੁੰਦਾ ਤਾਂ ਫਿਰ ਅਸੀਂ ਅਤਵਾਦੀ ਆ ਭਾਜੀ ਅਸੀਂ ਖੋਦ ਕਹਿ ਰਹੇ ਆ ਨਾ ਬਾਕੀ ਮਾਲਕ ਹੈ ਵਾਰੀ ਕਰਨ ਕਰਾਣ ਵਾਲਾ ਹੈ ਤਾਂ ਅਸੀਂ ਤਾਂ ਸੇਵਾ ਕਰ ਰਹੇ ਆ ਸਾਡੀ ਸੇਵਾ ਲਈ ਹੈ ਸਾਡੀ ਕੀ ਪੰਜਾਬ ਦੀ ਲਈ ਸਾਰੇ ਦੀ ਤੇ ਜਿੱਥੇ ਜਿੱਥੇ ਵੀ ਹਾਰਡ ਪ੍ਰਭਾਵਤ ਐ ਏਰੀਆ ਹੈ ਉੱਥੇ ਉੱਥੇ ਸਮਾਨ ਲੈ ਕੇ ਪੁੱਜਾਂਗੇ ਪੁੱਜਦੇ ਰਵਾਂਗੇ ਤੇ ਜਿੰਨੀ ਵੀ ਸੇਵਾ ਮਾਲਕ ਨੇ ਦਿੱਤੀ ਕਰਾਂਗੇ ਬਾਕੀ ਅੱਗੇ ਵੀ ਜੋ ਵੀ ਸਰਦਾ ਵਰਦਾ ਹੋਇਆ ਨਗਰ ਤੋਂ ਪਿੰਡ ਚਾਂਦਪੁਰ ਉੜਕੀ ਬਜੀ ਸਾਡਾ ਇੱਕੋ ਮਹਿਸੂਸ ਕਰਦੇ ਹਾਂ ਤੁਸੀਂ ਕਿ ਸਾਨੂੰ ਅੱਤਵਾਦੀ ਕਿਹਾ ਜਾਂਦਾ ਹੈ ਬਜੀ ਕਿਉਂਕਿ ਕਹਿੰਦੀ ਹੈ ਸਰਕਾਰ ਕਹਿੰਦੀ ਹੈ ਹਮ ਸਿੱਖ ਕੌਮ ਨੂੰ ਸਰਕਾਰ ਨੇ ਕਦੇ ਸਰਦਾਰ ਦਾ ਟੈਗ ਨਹੀਂ ਦਿੱਤਾ ਅੱਤਵਾਦ ਦਾ ਹੀ ਟੈਗ ਦਿੱਤਾ ਹਮ ਹੁਣ ਇਹਦਾ ਤੁਸੀਂ ਉਹਨਾਂ ਨੂੰ ਪੁੱਛੋ ਨਾ ਵੀ ਕਿਉਂ ਦਿੱਤਾ ਦੱਸੋ ਕੀ ਇਦਾਂ ਦਾ ਗਲਤ ਕੁਝ ਕੀਤਾ ਹਮ ਇਦਾਂ ਉਹਨਾਂ ਨੂੰ ਪੁੱਛਿਆ ਜਾਣਾ ਚਾਹੀਦਾ ਨਾ ਕਿਉਂ ਦਿੱਤਾ ਅੱਤਵਾਦ ਦਾ ਟੈਗ ਤੁਹਾਡੇ ਸਾਹਮਣੇ ਹੀ ਹੈ ਜਦਾ ਦੱਸੋ ਵੀ ਨਹੀਂ ਸਰਕਾਰ ਕਹਿੰਦੀ ਅੱਤਵਾਦ ਜਦੋਂ ਹਾਲਾਤ ਨਾਰਮਲ ਹੁੰਦੇ ਉਦੋਂ ਇਹਨਾਂ ਟਰੈਕਟਰ ਟਰਾਲੀਆਂ ਦੇ ਚਲਾਨ ਕੱਟੇ ਜਾਂਦੇ ਆ ਬਿਲਕੁਲ ਬਿਲਕੁਲ ਭਾਜੀ ਇਹ ਤਾਂ ਗੱਲ ਬਹੁਤ ਹੀ ਮਤਲਬ ਡੰਗਾਈ ਨਾਲ ਸੋਚਿਆ ਜਾਵੇ ਪਈ ਇਹਨਾਂ ਦੇ ਹੀ ਚਲਾਨ ਕੱਟੇ ਜਾਂਦੇ ਆ ਇਹਨਾਂ ਨੂੰ ਹੀ ਭਾਜੀ ਕਹ ਲਓ ਵੀ ਬੌਂਡ ਕੀਤੇ ਜਾਂਦੇ ਟਰੈਕਟਰ ਤੇ ਕਿੰਨੇ ਕਿੰਨੇ ਚਲਾਨ ਘਾੜ ਦਿੰਦੇ ਇਹਨਾਂ ਦਾ ਜ਼ਿੰਮੇਵਾਰ ਕੋਈ ਭਾਜੀ ਹੁੰਦਾ ਹੀ ਨਹੀਂ ਜਿੰਨੇ ਚਲਾਨ ਭਰ ਦਿੰਦੇ ਪਰਾ ਜੋ ਹੀ ਜ਼ਿਮੀਦਾਰ ਪੱਲਿਓ ਖਰਚ ਕੇ ਜਾਂ ਹੋਰ ਕੋਈ ਇੱਕ ਛੋਟਾ ਕਿਸਾਨ ਹੈ ਜਿਹੜਾ ਗਰੀਬ ਕਿਸਾਨਾਂ ਨੂੰ ਪਹੁੰਚ ਰਿਹਾ ਉਹਨਾਂ ਲੋਕਾਂ ਨੂੰ ਬਿਲਕੁਲ ਭਾਜੀ ਸਾਰਾ ਪੰਜਾਬ ਹੀ 부ਜ ਰਿਹਾ ਟਰੈਕਟਰ ਲੈ ਕੇ 부ਜ ਰਿਹਾ ਕੋਈ ਦੇਖਿਆ ਪਈ ਹਿਮਾਚਲ ਤੋਂ ਆ ਗਈ ਜੀ ਸੇਵਾ ਹਰਿਆਣੇ ਤੋਂ ਆ ਗਈ ਸੇਵਾ ਕੋਈ ਕਰਦਾ ਸੇਵਾ ਭਾਜੀ ਕੋਈ ਵੀ ਨਹੀਂ ਕਰਦਾ ਪੰਜਾਬ ਹੀ ਕਰ ਰਿਹਾ ਪੰਜਾਬ ਲਈ ਕਰ ਰਿਹਾ ਅੱਛਾ ਜੇ ਹੋਰ ਕਿਤੇ ਹੜਾਏ ਹੁੰਦੇ ਤਾਂ ਪੰਜਾਬ ਤੁਰਦਾ ਭਾਜੀ ਹਰੇਕ ਜਗ੍ਹਾ ਤੁਰਦਾ ਪਰ ਪੰਜਾਬ ਨਾਲ ਕੌਣ ਤੁਰਿਆ ਸਿਰ ਪੰਜਾਬੀ ਪੰਜਾਬ ਮੋਹਰਾ ਜੀ ਜੰਦਾਬਾਦ ਪੰਜਾਬ ਮੋਹਰੇ ਪੰਜਾਬ ਮੋਹਰਾ ਰਹੂਗਾ ਜੀ ਹਾਂਜੀ ਹਰ ਦਾ ਮੋਹਰਾ ਰਹੂਗਾ 200 ਨਿਹਾਲ ਸਵਾਗਤ ਜੀ